Young farmer channel ਨੂੰ ਪਿਆਰ ਕਰਨ ਵਾਲੇ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਬੜੇ ਭਰਾਵਾਂ ਦੀ ਰੀਝ ਸੀ ਕਿ ਆਪਣੇ ਚੈਨਲ ਤੇ ਬਾਈ pamma Saidoke ਦੀ ਵੀਡੀਓ ਆਵੇ ਤੇ ਬੜੇ ਬਾਈਆਂ ਦੇ ਫੋਨ ਆਉਂਦੇ ਹੁੰਦੇ ਸੀ, ਹਨਾ। ਤੇ ਇਹ ਰੀਝ ਆ ਤੁਹਾਡੀ ਆਪਾਂ ਬਾਈ ਪੂਰੀ ਕਰਤੀ ਆ। ਇਸ ਸਮੇਂ ਆਪਣੇ ਚੈਨਲ ਤੇ ਬਾਈ pamma Saidoke ਦੀ ਜਿਹੜੀ ਪਹਿਲੀ ਇੰਟਰਵਿਊ ਹੈਗੀ ਹੈ ਜ਼ਿੰਦਗੀ ਦੀ, ਉਹ ਚੱਲ ਰਹੀ ਆ ਤੇ ਤੁਸੀਂ ਬੜਾ ਉਹਨੂੰ ਹੁੰਗਾਰਾ ਦੇ ਰਹੇ ਹੋ, ਬੜਾ ਪਿਆਰ ਦੇ ਰਹੇ ਹੋ। ਤੇ ਇੱਕ ਵੀਡੀਓ ਹੋਰ ਲੈ ਕੇ ਆਏ ਤੁਹਾਡੇ ਲਈ। ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕੀਤੀ ਹੈ ਬਾਈ ਪੰਮੇ ਨਾਲ ਉਹਨਾਂ ਦੇ ਜਾਨਵਰਾਂ ਬਾਰੇ, ਉਹਨਾਂ ਦੀਆਂ ਉਹ ਬੱਕਰੀਆਂ ਤੁਹਾਨੂੰ ਦਿਖਾਵਾਂਗੇ ਜਿਨ੍ਹਾਂ ਨੇ ਸੈਦੋਕੇ ਬਲੱਡ ਲਾਈਨ ਖੜੀ ਕੀਤੀ ਆ। ਜਿਸ ਬੱਕਰੇ ਕਰਕੇ ਬਾਈ ਦਾ ਨਾਮ ਬਣਿਆ, ਉਸ ਬੱਕਰੇ ਦੀ ਮਾਂ ਦਿਖਾਵਾਂਗੇ। ਜਿਹੜੀਆਂ ਬੱਕਰੀਆਂ ਨੇ ਬਰੀਡਰ ਜੰਮੇ ਨੇ, ਜਿਹੜੀ ਬੱਕਰੀ ਦਾ ਬਰੀਡਰ ਅੱਜ ਬਾਈ ਦੇ ਘਰੇ ਖੜਾ ਪੰਜਾਬ ਬੱਕਰਾ, ਉਸ ਦੀ ਮਾਂ ਵੀ ਦਿਖਾਵਾਂਗੇ। ਤੇ ਵੀਡੀਓ ਪੂਰੀ ਜ਼ਰੂਰ ਦੇਖਿਓ। ਦੇਖਣ ਤੋਂ ਪਹਿਲਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇਕਰ ਕਿਸੇ ਦਾ ਕੋਈ ਸਵਾਲ ਹੋਊਗਾ ਜਾਂ ਕੋਈ ਸੁਝਾਅ ਹੋਊਗਾ ਤਾਂ ਉਹ ਵੀ ਕਮੈਂਟ ਦੇ ਵਿੱਚ ਜ਼ਰੂਰ ਦਿਓ। ਆਜੋ ਆਪਾਂ ਗੱਲਬਾਤ ਕਰਦੇ ਹਾਂ ਬਾਈ ਪੰਮੇ ਦੇ ਨਾਲ। ਇਸ ਵੀਡੀਓ ਦੇ ਵਿੱਚ ਬਾਈ ਤੋਂ ਸਵਾਲ ਵੀ ਪੁੱਛਾਂਗੇ ਨਵੇਂ ਬੱਕਰੀ ਪਾਲਕਾਂ ਬਾਰੇ, ਕਿਵੇਂ ਉਹਨਾਂ ਨੇ ਬਲੱਡ ਲਾਈਨ ਤਿਆਰ ਕੀਤੀ, ਕਿਵੇਂ ਕਿਵੇਂ ਬੱਕਰੀਆਂ ਦੀ ਸੰਭਾਲ ਕੀਤੀ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਬਾਈ ਨਾਲ ਕਰਨੀ ਆ। ਤੇ ਨਾਲ ਜਿਹੜੇ ਭਰਾਵਾਂ ਨੇ ਉਹਨਾਂ ਦੇ ਸਾਥ ਦਿੱਤਾ, ਸਨਮਾਨ ਹੋਏ, ਸਾਰੀ ਜਾਣਕਾਰੀ ਆਪਾਂ ਲਵਾਂਗੇ। ਆਜੋ ਬਈ, ਵੀਡੀਓ ਪੂਰੀ ਜ਼ਰੂਰ ਦੇਖਿਓ ਤੇ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਗੱਲਬਾਤ ਕਰਦੇ ਆ ਬਾਈ ਪੰਮੇ ਨਾਲ।
ਇਹ ਬੱਕਰੀ ਬਾਈ ਉਮਰ 'ਚ ਵੱਡੀ ਆ, 3-4 ਸੂਏ 5 ਸੂਪੀ ਆਪਣੇ ਕੋਲੇ।
ਹਾਂਜੀ,
ਇਹ ਆਪਣੀ ਬੱਕਰੀ ਮਸ਼ਹੂਰ ਹੋਈ ਆ ਜਿਹੜੀ ਦਾ ਬੱਕਰਾ ਬਾਈ ਖੁਸ਼ਵੰਤ ਕੋਲੇ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਉਹ ਆਪਣੇ 4-5 ਮਹੀਨੇ ਹੋ ਗਏ ਉਹਦੀ ਮੌਤ ਹੋ ਗਈ।
ਹਾਂਜੀ,
ਉਹਦੀਆਂ ਪੱਠਾਂ ਦਿਖਾਉਣੇ ਆ ਤੁਹਾਨੂੰ। ਆਪਣੇ ਘਰੇ ਅਗਲਾ ਕਹਿ ਦਿੰਦਾ ਵੀ ਨਿੱਕੀ ਜੀ ਬੱਕਰੀ ਸੀ, ਲਿਆ ਇਹਨੂੰ ਵੀਰੇ।
ਇਸ ਬੱਕਰੀ ਦਾ ਬੱਕਰਾ ਸੀਗਾ ਜਿਹੜਾ ਬੱਚਾ ਖੁਸ਼ਵੰਤ ਬਾਈ, ਭਰਾ ਸੀਗਾ।
ਨਹੀਂ, ਇਹਦਾ ਭਰਾ ਸੀ ਬਾਈ, ਇਹ ਮਗਰੋਂ ਦੀਆਂ, ਉਹ ਤੋਂ ਮਗਰੋਂ ਦੀਆਂ ਉਹ ਬੱਕਰੀ ਦੀਆਂ ਪੱਠਾਂ ਆ ਫਿਰਦੀਆਂ।
ਠੀਕ ਹੈ ਜੀ। ਹਾਂਜੀ,
ਇੱਕ ਦੂਜੀ ਪੂਰੀ ਫੜ ਲਿਆ, ਇੱਕ ਡੱਬੀ ਫੜ ਲਈ ਜਿਹੜੀ ਮਗਰ ਲਈ ਸੀ, ਆਹ ਫੜ ਲਿਆ।
ਦੇਖੋ ਦੋਸਤੋ, ਲੈਂਥ ਦੇਖੋ ਬੱਕਰੀ ਦੀ, ਹਨਾ, ਕੁਆਲਿਟੀ ਦੇਖੋ।
ਆਹ ਤੁਹਾਡੇ ਸਾਹਮਣੇ ਖੜੀਆਂ ਆਹ ਪੱਠ ਨੇ ਦੂਜੇ ਸੂਏ ਸੂਣਾ ਵੀਰੇ।
ਠੀਕ ਹੈ ਜੀ।
ਹਾਂ,
ਬਾਈ ਕ੍ਰਾਸ ਕਿੰਨੇ ਦੰਦਾਂ ਤੇ ਕਰਵਾਉਣੇ ਹੋ ਪੱਠ ਤੁਸੀਂ?
ਮੈਂ ਤਾਂ ਬਾਈ ਇਹਦੇ 'ਚ ਗੱਲ ਐਂ ਵੀ ਜਿਹੜੀ ਪੱਠ ਤੁਰੀ ਜਾਂਦੀ ਆ ਵਧੀਆ, ਉਹਨੂੰ ਤਾਂ ਲੈ ਜਾਣਾ 6 ਦੰਦ ਤੱਕ।
ਹਾਂਜੀ, ਠੀਕ ਹੈ ਜੀ।
ਹਾਂ, ਤੇ ਜਿਹੜੀ ਹਾਂ ਵੀ ਹੈਡ ਕਰੀ ਜਾਵੇ, ਜਿਹੜੀ ਪਤਾ ਵੀ ਇਹਨੇ ਦਰਮਿਆਨੀ ਹੀ ਰਹਿਣਾ ਉਹੀ 37 36, ਉਹ ਫਿਰ ਕਹਿੰਦੀ ਲੱਗਣ ਦੇ।
ਜਿਹੜੀ ਹਾਈਟ ਕਰੀ ਜਾਵੇ ਗਰੋਥ। ਹਾਂਜੀ
ਹੁਣ ਆਹ ਪੱਠਾਂ ਖੜੀਆਂ ਗਈਆਂ, ਛੋਟੀਆਂ ਵੀ ਲਵਾਈਆਂ ਜਿਹੜੀਆਂ ਪਤਾ ਵੀ ਰੁਕ ਜਾਂਦੀਆਂ, ਜਿਹੜੀ ਦਾ ਪਤਾ ਵੀ ਬਣਦੀ ਆ ਉਹਨੂੰ ਕਹਿੰਦਾ ਵੀ ਤੁਰੀ ਚੱਲ, ਹੁਣ ਕੋਈ ਨਹੀਂ, ਜਦੋਂ ਟਾਈਮ ਆ ਗਿਆ ਉਦੋਂ ਦੇਖਾਂਗੇ।
ਹਾਂਜੀ ਹਾਂਜੀ, ਠੀਕ ਹੈ ਬਾਈ।
ਹੁਣ ਆਹ ਬੱਕਰੀ ਬਾਈ ਇਹ ਦੂਜੇ ਸੂਏ ਆ ਬਾਈ, ਨਵੇਂ 8 ਦੰਦ ਕਰ ਗਈ ਇਹ।
ਇਸ ਬੱਕਰੀ ਦੀ ਕੀ ਡਿਟੇਲ ਆ ਬਾਈ, ਦੱਸਿਓ ਮਾੜਾ ਜਿਹਾ। ਹਾਂਜੀ ਹਾਂਜੀ,
ਹੁਣ ਇਹ ਲੈ ਜੂਗੀ 5-7 ਦਿਨ ਤੇ ਬਸ ਨੇੜੇ ਹੀ ਆ ਗਈ।
ਹਾਂਜੀ, ਠੀਕ ਹੈ ਜੀ।
ਆ ਬਾਈ ਆਪਣੀ ਬੱਕਰੀ ਸ਼ੇਰੀ ਰਾਣੋ, ਇਹਦਾ ਬੱਚਾ ਆਪਣਾ ਗੁਰਥਲੀ ਵਾਲੇ ਮੁੰਡੇ ਕੋਲੇ ਆ।
ਹਾਂਜੀ, ਉਹ ਜਿਹੜੇ ਦੀ ਵੀਡੀਓ ਆਪਾਂ ਕੀਤੀ ਸੀ ਜੀ।
ਹਾਂ, ਸੇਵਕਾ ਮੁੰਡੇ ਦਾ ਨਾਂ ਬੱਬੂ ਕਹਿੰਦੇ ਆ ਉਹਨੂੰ, ਦੁੱਲਾ ਬੱਕਰੇ ਦਾ ਨਾਂ ਇਹਦਾ ਬੱਚਾ।
ਠੀਕ ਹੈ ਜੀ। ਡੱਬਾ ਬੱਕਰਾ ਬਈ, ਕਾਲਾ ਡੱਬਾ ਤੇ ਇਸ।
ਹਾਂ, ਕਾਲਾ ਡੱਬਾ ਬੱਕਰਾ, ਆਪਣੇ ਪੰਜਾਬ ਦਾ ਪੁੱਤ ਆ ਉਹ।
ਠੀਕ ਹੈ ਬਈ।
ਆਹ ਪਾਠਾ ਜਿਹੜੀ ਦਾ ਤੁਹਾਨੂੰ ਦੱਸਿਆ ਵੀ 7 ਦਿਨਾਂ ਦਾ ਬੱਚਾ ਚੱਕ ਕੇ ਲੈ ਗਏ।
ਜਿਹੜਾ ਤੁਸੀਂ ਕਹਿੰਦੇ ਹੋ 25,000 ਰੁਪਏ ਦੇ ਗਏ।
ਹਾਂ, 7 ਦਿਨਾਂ ਦਾ ਬੱਚਾ ਸੀ ਬਾਈ, ਚੱਕ ਕੇ ਲੈ ਗਏ, ਨਾਲ ਇਹਦੇ ਪੱਠ ਆ ਗਈ, ਪੱਠ ਘਰੇ ਆ ਗਈ।
ਠੀਕ ਹੈ ਬਈ।
ਉਹ ਡੱਬੀ ਪੱਠ ਫੜ ਲਿਆ ਉਹਦੀ ਬਿੱਲੀ ਦੀ।
ਜਿਵੇਂ ਬਈ ਇਹ ਬੱਕਰੀਆਂ ਤੁਹਾਡੀਆਂ ਵੱਡੀਆਂ ਆ ਗਈਆਂ, ਉਹ ਆ ਗਈ ਹਨਾ, ਇਹਨਾਂ ਥੱਲੇ ਦੁੱਧ ਕਿੰਨਾ ਕਿੰਨਾ ਕੁ ਹੋਊਗਾ ਜੀ?
ਹਾਂ, ਦੁੱਧ ਬਾਈ ਜਿਵੇਂ ਹੁਣ ਮਾਲ 'ਚ ਫਿਰਦੀਆਂ, ਮਤਲਬ 8-10 ਪਸ਼ੂ ਇਹੋ ਜਿਹੇ ਆ ਜਿਹੜੀਆਂ ਸੱਜਣਾ ਸੂਈਆਂ ਬੱਕਰੀਆਂ 4 ਲੀਟਰ ਤੱਕ ਪਹੁੰਚ ਜਾਂਦੀਆਂ, ਜਿਨ੍ਹਾਂ ਦੀ ਆਪਾਂ ਸੇਵਾ ਕਰਦੇ ਹਾਂ।
ਹਾਂਜੀ, ਠੀਕ ਹੈ ਜੀ।
ਜਿਹੜੀਆਂ ਆਮ ਬੱਕਰੀਆਂ ਹੁਣ 2.5 ਤੋਂ ਲੈ ਕੇ 3, 3.25 ਬਸ ਇੱਥੇ ਕੁ ਜਿਹੇ ਆ।
ਉਹ ਤਾਂ ਆਮ ਹੁੰਦੀਆਂ ਹੀ ਹਨਾ।
ਹਾਂ, ਬਾਹਰਲੀ ਚਰਾਈ ਤੇ ਆ। ਹਾਂ, ਜਿਹੜੇ ਉਹੋ ਜਿਹੇ ਪਸ਼ੂ ਆ ਉਹਨਾਂ ਦੀ ਘਰੇ ਆਪਾਂ ਸੇਵਾ ਕਰਦੇ ਹਾਂ ਫੁੱਲ।
ਠੀਕ ਹੈ ਜੀ। ਠੀਕ ਹੈ ਜੀ। ਜਾਨਵਰ ਬਾਈ ਸਾਰੇ ਟੌਪ ਦੇ ਆ, ਬੱਕਰੀਆਂ ਤੁਹਾਨੂੰ ਉਹੀ ਦਿਖਾ ਰਹੇ ਆ ਹਨਾ।
ਹਾਂ, ਆਹ ਜਿਹੜੀ ਆਪਣੀ ਮਤਲਬ ਬੱਕਰੀ ਤੁਹਾਨੂੰ ਦੱਸਿਆ ਵੀ ਖੁਸ਼ਵੰਤ ਵਾਲੇ ਪੰਛੀ ਦੀ ਮਾਂ ਸੀ, ਉਹਦੀ ਆ ਮਗਰਲੇ ਸੂਏ ਦੀ ਪਾਠਾ ਜਮਾ ਮਰਨ ਤੋਂ ਪਹਿਲਾਂ ਦੀ।
ਠੀਕ ਹੈ ਬਾਈ। ਇਹ ਕ੍ਰੋਸ ਆ ਜੀ ਹੁਣ?
ਨਹੀਂ, ਹੁਣ ਕਰਾਵਾਂਗੇ ਬਾਈ, ਇਹ ਆਪਣੇ ਪੰਜਾਬ ਦੀ ਪਾਠਾ,
ਹੁਣ ਕਰਾਉਂਗੇ। ਜਿਹੜਾ ਆਪਣੇ ਘਰੇ ਡੱਬਾ ਬੱਕਰਾ, ਲਾਲ ਡੱਬਾ ਜੀ, ਇਹ ਉਹਦਾ ਬਈ।
ਡੱਬਾ ਬੱਚਾ ਖੜਾ। ਹਾਂ, ਆਹ ਬੱਕਰੀ ਆ, ਇਹਦੇ ਦੋ ਬੱਚੇ ਹੁਣ ਤਿਆਰ ਹੋਈ ਜਾਂਦੇ ਆ।
ਦੇਖੋ ਤੁਸੀਂ ਅਸਲ। ਹਾਂਜੀ।
ਇੱਕ ਬੱਚਾ ਸੰਗਰਗੇ ਕੋਲੇ ਮੁੰਡਾ ਸੋਨੂੰ ਉਹਦੇ ਕੋਲੇ ਆ, ਆਪਾਂ ਤੋਂ ਲੈ ਕੇ ਗਿਆ ਸੀ ਗਗਨ ਸਿੰਘ ਵਾਲੇ ਦਾ ਮੁੰਡਾ ਜੱਗਾ ਜੰਡੀਆਂ ਵਾਲਾ ਕਬੱਡੀ ਖਿਡਾਰੀ ਆ ਜਿਹੜਾ, ਉਹ ਦਵਾ ਕੇ ਲਗਿਆ ਸੀ ਉਹਨੂੰ ਮੁੰਡੇ ਨੂੰ, ਉਹਨੇ ਗਾਂਹ ਕਿਸੇ ਨੂੰ ਸੇਲ ਕਰਤਾ ਸੀ।
ਹਾਂਜੀ, ਠੀਕ ਹੈ ਬਾਈ।
ਇੱਕ ਇਹਦਾ ਬੱਚਾ ਬਾਈ ਗੰਗਾ 'ਚ ਖੜਾ ਗੋਗੀ ਕੋਲੇ।
ਗੋਗੀ ਬਾਈ ਕੋਲ। ਠੀਕ ਹੈ ਜੀ।
ਹਾਂ, ਉਹਨੂੰ ਆਪਾਂ ਗਿਫਟ ਕੀਤਾ। ਇਹਦਾ ਬੱਚਾ ਤਿਆਰ ਹੋਈ ਜਾਂਦਾ 2 ਦੰਦ ਦਾ ਤੇ ਬਹੁਤ ਸੋਹਣਾ ਬੱਚਾ ਨਿਖਰੀ ਜਾਂਦਾ, ਬਾਕੀ ਤੁਹਾਡੇ ਸਾਹਮਣੇ ਆ।
ਠੀਕ ਹੈ ਬਾਈ। ਦੇਖੋ ਦੋਸਤੋ ਕੁਆਲਿਟੀ ਜਾਨਵਰਾਂ ਦੀ ਹਨਾ।
ਹਾਂ,
ਬਾਕੀ ਹੋਰ ਵੀ ਬੱਕਰੀਆਂ ਬਈ ਇੱਧਰ ਫਿਰਦੀਆਂ ਇੱਕ ਤੋਂ ਇੱਕ ਹਨਾ।
ਲੈ ਫੜ ਲਿਆ ਸ਼ੇਰੀ ਜੀ, ਫੜ ਲਿਆ
ਆਹ ਡੱਬੀ ਵੀ ਦਿਖਾ ਦਿਓ ਬਈ, ਆਹ ਕਾਲੀ।
ਆ, ਫੜ ਲਿਆ ਸ਼ੇਰੀ ਜੀ।
ਇੱਧਰ ਹੀ ਆ ਜਾਂਦੇ ਆਪਾਂ।
ਇਹ ਪਲੂਣਾ ਬਾਈ ਹੁਣ ਦੂਜੇ ਸੂਏ ਕ੍ਰਾਸ ਹੋਊਗੀ।
ਠੀਕ ਹੈ ਜੀ।
ਹਾਂ ਬਾਈ, 6 ਦੰਦ ਦਾ।
ਦੇਖੋ ਦੋਸਤੋ ਬਹੁਤ ਸੋਹਣਾ ਰੰਗ ਆ ਹਨਾ, ਕਾਲੀ ਡੱਬੀ ਬੱਕਰੀ ਆ।
ਆਹ ਦੂਜੇ ਸੂਏ ਪੱਠ ਆ, ਇਹਦਾ ਬੱਚਾ ਇੱਕ ਭਗਤੇ ਤਿਆਰ ਹੋਈ ਜਾਂਦਾ ਪਹਿਲੇ ਸੂਏ ਦਾ, ਉਹ ਵੀ ਦਿਖਾ।
ਠੀਕ ਹੈ ਜੀ। ਹਾਂਜੀ, ਤੁਹਾਡੇ ਕੋਲੇ ਪਹਿਲਾਂ ਜ਼ਿਆਦਾ ਇਹ ਰੰਗ ਦੇ ਹੁੰਦੇ ਸੀ ਜਾਨਵਰ ਹਨਾ ਜੀ?
ਹਾਂ ਬਾਈ, ਇਹ ਹੁਣ ਸਮਾਂ ਜਿਹਾ ਬਦਲਦਾ ਜਾਂਦਾ, ਹੁਣ ਲੋਕ ਥੋੜ੍ਹਾ ਜ਼ਿਆਦਾ ਕਹਿਣ ਲੱਗ ਗਏ ਵੀ ਕਾਲਿਆਂ ਦਾ ਟ੍ਰੈਂਡ ਆ। ਹੁਣ ਆਪਾਂ ਕਾਲਾ ਬੱਚਾ ਰੱਖਿਆ, ਅਗਲੇ ਸਾਲ ਆਪਾਂ ਪਰਮਾਤਮਾ ਤੰਦਰੁਸਤੀ ਰੱਖੇ 10-12 ਪੱਠਾਂ ਬੱਕਰੇ ਖੜਾਵਾਂਗੇ।
ਕਾਲਿਆਂ ਦੀਆਂ ਢੇਰੀਆਂ ਲਾ। ਠੀਕ ਹੈ ਜੀ।
ਆਹ ਬੱਕਰੀ ਆਪਣੇ ਮਾਲ 'ਚ ਬਾਈ ਉਹ ਆ ਜਿਹਨੇ ਜਿੰਨੇ ਸੂਏ ਸੂਈ ਆ ਬਰੀਡਰ ਹੀ ਦਿੱਤੇ ਆ।
ਠੀਕ ਹੈ ਬਾਈ।
ਪਹਿਲੇ ਸੂਏ ਦਾ ਬੱਚਾ ਆਪਣੇ ਘਰੇ ਪੰਜਾਬ ਖੜਾ, ਦੂਜੇ ਸੂਏ ਦਾ ਬੱਚਾ ਰੈਂਬੋ ਮਟੀਲੀ ਖੜਾ ਮੁੰਡਾ ਸੇਵਕਾ, ਤੀਜੇ ਸੂਏ ਦਾ ਬੱਚਾ ਇਹਦਾ
ਹਾਂਜੀ। ਹਾਂਜੀ। ਹਾਂਜੀ।
ਆਪਣੇ ਮੁੰਡੇ ਕਿਹੜੇ ਸੀ ਉਹ ਗਿੱਦੜ ਖੇੜੇ ਵਾਲੇ, ਉਹਦੇ ਕੋਲੇ ਖੜਾ,
ਹਾਂਜੀ। ਜਿਹੜਾ ਆਪਣੇ ਘਰੇ ਹੁਣ ਬਰੀਡਰ ਹੈਗਾ ਪੰਜਾਬ, ਉਹ ਇਸ ਦਾ ਬੱਚਾ ਜੀ।
ਉਹ ਵੀ ਇਸੇ ਦਾ ਬੱਚਾ, ਇਸੇ ਦਾ ਬੱਚਾ। ਇੱਕ ਬੱਚਾ ਇਹਦਾ ਮਟੀਲੇ ਹੀ ਖੜਾ ਬਾਈ, ਤੀਜਾ ਬੱਚਾ ਇਹਦਾ ਗਿੱਦੜ ਖੇੜੇ ਖੜਾ।
ਠੀਕ ਹੈ ਬਾਈ। ਠੀਕ ਹੈ ਜੀ।
ਇੱਕ ਪੱਠ ਮੁੰਡਾ ਅਮਰਜੀਤ ਆ ਰਾਜਸਥਾਨ ਦੇ ਵਿੱਚ, ਆਪਣੇ ਕੋਲੋਂ ਲੈ ਕੇ ਗਿਆ ਸੀ ਮੁੰਡਾ ਹਾਕਮ ਫੌਜੀ ਨੰਗਲ ਤੋਂ।
ਹਾਂਜੀ। ਹਾਂਜੀ।
ਪਲੂਣ ਸਵਾਈ ਉਹਨੇ 2 ਬੱਚੇ ਦਿੱਤੇ, ਪੱਠਾਂ ਰੱਖ ਲਈਆਂ, ਬੱਕਰੀ ਵੇਚਤੀ। ਮੁੰਡਾ ਅਮਰਜੀਤ ਆ ਪਦਮਪੁਰ ਕੋਲੋਂ, ਅਨੂਪਗੜ੍ਹ ਜ਼ਿਲ੍ਹੇ 'ਚ ਪੈਂਦਾ ਪਿੰਡ ਉਹਦਾ ਕੋਈ।
ਹਾਂਜੀ।
ਤੇ ਉਹ ਦੋ ਲਗਿਆ ਆਪਾਂ ਤੋਂ ਤੇ ਦਵਾਈਆਂ ਸੀ ਮੁੰਡੇ ਤੋਂ ਹਾਕਮ ਤੋਂ, ਤੇ ਉਹ ਪੱਠ ਉਹਨਾਂ 'ਚ ਗਈ।
ਹਾਂਜੀ।
ਉਹਦੇ ਬਾਰੇ ਮਤਲਬ ਕਈਆਂ ਬੰਦੇ ਨੇ ਇਹ ਗੱਲ ਕਹੀ ਵੀ ਪੱਠ ਸੂੰਦੀ ਨਹੀਂ,
ਅੱਛਾ ਜੀ।
ਪੱਠ ਸੂੰਦੀ ਨਹੀਂ। ਪੱਠ ਉਦੋਂ 1.5 ਮਹੀਨੇ ਦੀ ਦੋ ਦੀ ਕ੍ਰੋਸ ਸੀਗੀ, ਤੇ ਉਹ ਮੁੰਡੇ ਨੂੰ ਅਸੀਂ ਮਤਲਬ ਗਾਰੰਟੀ ਨਾਲ ਦਿੱਤੀ ਵੀ 2 ਮਹੀਨਿਆਂ ਦੀ ਰੂੜ ਦੀ ਕ੍ਰੋਸ ਆ, ਵੀ 5-10 ਦਿਨ ਦਾ ਅੱਗਾ ਪਿੱਛਾ ਹੋ ਸਕਦਾ।
ਹਾਂਜੀ। ਹਾਂਜੀ।
ਉਹ ਜਦੋਂ ਲੈ ਕੇ ਗਿਆ, ਹੁਣ ਅੱਜ ਕੱਲ੍ਹ ਗਰੁੱਪਾਂ ਦਾ ਥੋੜ੍ਹਾ ਜਿਹਾ ਮਾਹੌਲ ਜ਼ਿਆਦਾ ਆ, ਗਰੁੱਪਾਂ ਗਰਾਪਾਂ 'ਚ ਪਾਈ, ਉਹਨੂੰ ਬੰਦਿਆਂ ਨੇ ਫੋਨ ਲਾ ਕੇ ਕਿਹਾ, ਰਿਕਾਰਡਿੰਗਾਂ ਪਈਆਂ ਆਪਣੇ ਕੋਲੇ, ਵੀ ਇਹ ਬੱਕਰੀ ਸੂੰਦੀ ਨਹੀਂ, ਬੱਕਰੀ ਦਾ ਬਾਈ ਦੇ ਘਰ ਦੀ ਆ ਪਰ ਸੂੰਦੀ ਨਹੀਂ।
ਹੂੰ। ਹੂੰ। ਅੱਛਾ ਜੀ। ਅੱਛਾ।
ਉਹਨੂੰ ਚੱਲ ਹੋ ਹੀ ਜਾਂਦਾ ਜਿਹਨੇ ਪੈਸੇ ਲਾਏ ਆ ਹਨਾ, ਉਹ ਡਰ ਜਾਂਦਾ।
ਡਰ ਜਾਂਦਾ ਬੰਦਾ।
ਉਹਨੇ ਫੋਨ ਲਾਇਆ ਮੁੰਡੇ ਨੇ, ਕਹਿੰਦਾ ਵੀ ਐਂ ਕਰਕੇ ਵੀ ਆਹ ਗੱਲ ਆ। ਮੈਂ ਕਿਹਾ ਵੀ ਜੇ ਬੱਕਰੀ ਨਾ ਸੂਈ ਤੈਨੂੰ ਦੁੱਗਣੇ ਪੈਸੇ, ਬੱਕਰੀ ਜੇ ਤੇਰੇ ਕੋਲੇ ਮਤਲਬ ਗੇੜ ਖਾ ਕੇ ਵੀ ਲੱਗ ਗਈ ਨਾ ਕੋਈ ਚੱਕਰ ਨਹੀਂ, ਨਾ ਸੂਈ ਤੈਨੂੰ ਪੈਸੇ ਦੁੱਗਣੇ, ਬੱਕਰੀ ਆਪਣੀ ਛੱਡ ਜੀ, ਸਣੇ ਕਿਰਾਇਆ ਪੈਸੇ ਦੇਵਾਂਗੇ।
ਹਾਂਜੀ। ਠੀਕ ਹੈ ਜੀ। ਤਾਂ ਵੀ। ਹੂੰ।
ਬੱਕਰੀ ਬਾਈ ਰਾਤ ਕੱਲ੍ਹ ਉਹਦੇ ਘਰੇ ਸੂਪੀ, 2 ਬੱਚੇ ਦਿੱਤੇ ਆ।
ਠੀਕ ਹੈ ਜੀ।
ਤੇ ਆਪਾਂ ਜੋ ਵੀ ਜਾਨਵਰ ਦਿੱਤਾ ਜਾਂ ਦਵਾਇਆ, ਗਾਰੰਟੀ ਨਹੀਂ ਦਵਾਇਆ ਜਿਹਨੂੰ ਦਵਾਇਆ,
ਜਿਹੜਾ ਆਪਣੇ ਘਰੋਂ ਜਾਨਵਰ ਜਾਊ ਉਹਦੀ ਫੁੱਲ ਗਾਰੰਟੀ ਹੋਊ।
ਫੁੱਲ ਗਾਰੰਟੀ ਹੂੰ ਬਾਈ। ਮਾਣੂਕਿਆਂ ਤੋਂ ਆ, ਮਾਲਵਾ goat farm ਵਾਲੇ, ਤੇ ਜਿੰਨੇ ਵੀ ਫਾਰਮ ਆ ਬਾਈ ਰਜਿੰਦਰਾ ਡਾਂਗਾਂ ਤੋਂ ਜਾਂ ਹੋਰ ਵੀ ਬਾਈ ਹੈਗੇ ਆ ਜਿੰਨੇ ਵੀ, ਜਿਹੜੇ ਫਾਰਮ ਨੂੰ ਹੱਥ ਲਾਇਆ ਤੇ ਬਾਈ ਕਾਮਯਾਬ ਹੀ ਹੋਇਆ।
ਹਾਂਜੀ ਹਾਂਜੀ। ਹਾਂਜੀ। ਠੀਕ ਆ ਬਾਈ।
ਮਤਲਬ ਆਪਾਂ ਅੰਦਰੋਂ ਹੱਥ ਲਾਇਆ ਜਿਹੜੇ ਜਾਨਵਰ ਨੂੰ ਜਾਂ ਫਾਰਮ ਨੂੰ ਕਿਸੇ ਦੇ ਵੀ ਜਿਹਦੀ, ਹਾਂ ਜਿਹੜਾ ਆਪਣੀ ਸਲਾਹ ਨਾਲ ਚੱਲਿਆ ਬਾਈ ਕਾਮਯਾਬ ਹੋਇਆ।
ਹੂੰ। ਜਿਹੜਾ ਤੁਹਾਡੀ ਸਲਾਹ ਨਾਲ ਬੰਦਾ ਚੱਲੂਗਾ।
ਤੇ ਬਾਕੀ ਭਰਾਵਾਂ ਨੇ ਬੜਾ ਸਤਿਕਾਰ ਦਿੱਤਾ, ਜਿਨ੍ਹਾਂ ਕੋਲ ਆਪਣੇ ਜਾਨਵਰ ਗਏ, ਉਹਨਾਂ ਨੇ ਮੇਰੇ ਨਾਲੋਂ ਵੀ ਜ਼ਿਆਦਾ ਮਿਹਨਤ ਕੀਤੀ।
ਅੱਛਾ ਜੀ।
ਜਿਵੇਂ ਜੱਸਾ ਹੋ ਗਿਆ, ਨਮਾਜ਼ਾ ਹੋ ਗਿਆ, ਸ਼ੇਰਾ ਹੋ ਗਿਆ, ਰਾਜਵੀਰ ਹੋ ਗਿਆ, ਗੋਗੀ ਹੋ ਗਿਆ, ਜਿੰਨੇ ਵੀ ਬੰਦੇ ਆ ਜਿਨ੍ਹਾਂ ਕੋਲੇ ਵੀ ਆਪਣੇ ਜਾਨਵਰ ਗਏ ਆ, ਉਹਨਾਂ ਨੇ ਮੇਰੇ ਨਾਲੋਂ ਵੀ ਵੱਧ ਕੇ ਮਿਹਨਤ ਕੀਤੀ।
ਹਾਂਜੀ। ਹਾਂਜੀ।
ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਮੇਰੇ ਨਾਂ ਨੂੰ ਇੱਥੋਂ ਤੱਕ ਲਿਆਂਦਾ।
ਠੀਕ ਆ ਬਾਈ।
ਹਾਂ ਆਪ ਤਾਂ ਜਿਹੜੀ
ਜਿਹੜਾ ਬਾਈ ਆਪਣੇ ਭਲਾਈ ਵਾਲੇ ਮੰਡੀ ਤੇ ਹੋਇਆ ਸੀ ਸੇਲ ਬੱਕਰਾ ਜੀ।
ਹਾਂ ਉਹ ਰਾਜਵੀਰ ਦਾ ਬੱਕਰਾ ਸ਼ੇਰ ਆਪਣੇ ਇੱਥੋਂ ਤੁਹਾਡੇ ਵਾਲੀ ਮੰਡੀ ਤੇ ਹੋਇਆ ਭਲਾਈ ਜਾਣੇ 275 ਦਾ, ਬਹੁਤ ਚੰਗਾ ਬੱਕਰਾ ਸੀ ਬਾਈ, ਬਹੁਤ ਚੰਗਾ ਜਿੰਨਾ ਵੀ ਕਹਿ ਦਈਏ।
275 ਦਾ। ਹਾਂਜੀ। ਹਾਂਜੀ।
ਬਾਕੀ ਜਿਹਨੇ ਲਿਆ ਉਹਨਾਂ ਨੂੰ ਬਾਈ ਆਪਣੀ ਬਲੱਡ ਲਾਈਨ ਬਾਰੇ ਤੇ ਆਪਣੇ ਜਾਨਵਰਾਂ ਬਾਰੇ ਭੂਰੋ ਭੂਰਾ ਪਤਾ। ਨਿੱਕਾ ਜਿਹਾ ਹੁੰਦਾ ਸੀ ਜਦੋਂ ਕੋਕਾ ਮੇਰੇ ਕੋਲੇ ਆਉਂਦਾ ਜਾਂਦਾ ਸੀ, ਉਹਦੀ ਤਾਂ ਉਮਰ ਵੀ ਕੁਝ ਨਹੀਂ, ਬਹੁਤ ਛੋਟਾ ਸੀ ਬਾਈ ਜਦੋਂ ਉਹ ਆਉਂਦਾ ਸੀ।
ਅੱਛਾ ਜੀ। ਬਾਈ ਕੋਕਾ ਵਪਾਰੀ ਹੈ ਜਿਹੜਾ।
ਵਪਾਰੀ ਆ ਜਿਹੜਾ ਬਹੁਤ ਚਿਰ ਦਾ ਆਉਂਦਾ ਆਪਣੇ ਕੋਲੇ, ਆਪਣੇ ਜਾਨਵਰ ਦਾ ਉਹਨੂੰ ਹੁਣ ਵੀ ਜਿਹੜੇ ਜਾਨਵਰ ਆਪਣੇ ਘਰੇ ਫਿਰਦੇ ਆ ਕੱਲੇ ਕੱਲੇ ਦਾ ਪਤਾ ਉਹਨੂੰ।
ਠੀਕ ਹੈ ਜੀ। ਅੱਛਾ ਜੀ।
ਹਾਂ ਆਪਣੇ ਕੋਲੇ ਉਹ ਮਹੀਨੇ ਬਾਅਦ ਆਵੇ, 2 ਮਹੀਨਿਆਂ ਬਾਅਦ ਆਉਂਦਾ ਹੀ ਆਉਂਦਾ ਗਾ।
ਹੂੰ। ਇੱਕ ਬੱਕਰਾ ਉਹ ਦੱਸਦੇ ਸੀ ਤੁਹਾਡਾ ਲਿਆ ਉਹਨਾਂ ਨੇ ਬਲੱਡ ਲਾਈਨ ਦਾ 6 ਲੱਖ ਦਾ ਲਿਆ ਸੀ ਹਨਾ, ਪਤਾ ਨਹੀਂ ਕਿਹੜਾ ਬੱਕਰਾ ਸੀਗਾ ਉੱਥੇ।
ਉਹ ਬਾਈ ਖੁਸ਼ਵੰਤ ਤੋਂ ਦਵਾਇਆ ਸੀ ਇਹਨਾਂ ਨੇ, ਨਮਾਜ਼ੇ ਨੇ ਤੇ ਅੱਲਾ ਬਖਸ਼ ਨੇ ਖਸ਼ਵੰਤ ਤੋਂ ਆਈ ਕਾਲਾ ਪੰਛੀ ਬੱਚਾ, ਤੇ ਉਹਦੇ ਬਾਰੇ ਉਹ ਤੁਹਾਨੂੰ ਅੱਗੇ ਵੀ ਦੱਸਿਆ, ਉਹਦੇ ਬਾਰੇ ਬਾਈ ਖੁਸ਼ਵੰਤ ਤੋਂ ਪੁੱਛਾਂਗੇ ਸਾਰਾ ਕੁਝ ਵੀ ਕਿਵੇਂ ਲਿਆਇਆ ਸੀ, ਕਿੰਨੇ ਦਾ ਲਿਆਇਆ ਸੀ, ਕਿਵੇਂ ਵੇਚਿਆ ਤੂੰ, ਕਿਹੜੀ ਮਾਂ ਸੀ ਪਿਓ ਸੀ, ਉਹ ਤੋਂ ਪੁੱਛਾਂਗੇ ਤੇ ਜ਼ਰੂਰ ਤੁਹਾਡੇ ਨਾਲ ਚੱਲੂੰਗਾ।
ਹਾਂਜੀ, ਠੀਕ ਹੈ ਜੀ। ਹਾਂ, ਹੂੰ, ਠੀਕ ਆ ਬਾਈ।
ਤੇ ਬਾਕੀ ਮੈਂ ਤਾਂ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਕੁ ਆਪਣੇ ਬੰਦੇ ਜੁੜੇ ਆ ਆਪਣੇ ਨਾਲ ਤੇ ਆਪਾਂ ਨੂੰ ਮਾਣ ਸਤਿਕਾਰ ਦਿੰਦੇ ਆ ਜਾਂ ਆਪਾਂ ਤੋਂ ਵੱਧ ਕੇ ਵੀ ਮਿਹਨਤ ਕਰੀ ਜਾਂਦੇ ਆ ਆਪਣੇ ਨਾਂ ਦੀ ਖਾਤਰ, ਤੇ ਆਪਾਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ।
ਹਾਂਜੀ, ਹੂੰ। ਬਾਈ ਨਾਮ ਵੀ ਬਣ ਗਿਆ ਤੁਹਾਡਾ ਹਨਾ, ਜਾਨਵਰਾਂ ਨੇ ਦਿੱਤਾ ਵੀ ਬਹੁਤ ਕੁਛ ਆ, ਕਮਾਈ ਵਾਲੇ ਪੱਖੋਂ ਵੀ ਆਪਾਂ ਕਹਿ ਸਕਦੇ ਹਾਂ ਹਨਾ।
ਹਾਂ ਬਾਈ, ਹਾਂ ਬਾਈ।
ਤੇ ਅਗਲੇ ਸਮੇਂ ਦੇ ਵਿੱਚ, ਆਉਣ ਵਾਲੇ ਟਾਈਮ ਦੇ ਵਿੱਚ ਹੈ ਕੋਈ ਸੁਪਨਾ ਵੀ ਇੱਥੋਂ ਤੱਕ ਜਾਣਾ ਜਾਂ ਐਵੇਂ ਜਾਨਵਰ ਤਿਆਰ ਕਰਨੇ ਜਾਂ ਹੋਰ ਬੰਦਿਆਂ ਨੂੰ ਕਾਮਯਾਬ ਕਰਨਾ, ਸੋਚਿਆ ਕਦੇ ਜੀ?
ਦੇਖੋ ਜੀ, ਗੱਲ ਆ, ਆਪਾਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ, ਪਸ਼ੂਆਂ ਦੇ ਤੰਦਰੁਸਤੀ ਬਖਸ਼ੇ, ਨਵੇਂ ਬੰਦਿਆਂ ਨੂੰ ਵੀ ਕਾਮਯਾਬ ਕਰਾਵਾਂਗੇ ਤੇ ਆਪ ਵੀ ਮਿਹਨਤ ਹੁਣ ਜਿੰਨੀ ਅੱਗੇ ਕਰਦੇ ਸੀ ਉਦੋਂ ਜ਼ਿਆਦਾ ਕਰਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹੁਣ ਆਪਣੇ ਘਰੇ ਜਿਹੜੇ ਬੱਚੇ ਤੁਹਾਨੂੰ ਕਾਲੇ ਦਿਖਾਏ ਆ, ਛੋਟਾ ਬੱਚਾ ਤਾਂ ਪੱਠ ਦਾ,
ਜਿਹੜਾ ਕਾਲਾ ਖੀਰਾ ਛੋਟਾ ਜਿਹੜੇ।
ਛੋਟਾ ਬੱਚਾ 4 ਮਹੀਨਿਆਂ ਦਾ, ਕਾਲੇ ਬੱਚੇ ਦਾ ਪੰਛੀ ਦਾ, ਉਹ ਆ ਪੱਠ ਦਾ।
ਹਾਂਜੀ ਹਾਂਜੀ, ਠੀਕ ਹੈ ਬਾਈ।
ਤੇ ਜਿਹੜਾ ਆਪਣਾ ਪੰਛੀ ਕਾਲਾ, ਕਾਲੇ ਬੱਕਰੇ ਜਿੰਨੇ ਆਪਾਂ ਰੱਖਾਂਗੇ ਨਾ ਪੰਛੀ ਵੀ ਹੋਊਗਾ ਬਾਈ।
ਹਾਂਜੀ, ਠੀਕ ਹੈ ਬਾਈ।
ਜਿੰਨਾ ਚਿਰ ਰੱਖਾਂਗੇ ਕਾਲੇ ਬੱਕਰੇ ਪੰਛੀ ਨਾਂ ਤੇ ਚੱਲਣਗੇ।
ਜਿਹੜਾ ਉਹ ਛੋਟੇ ਦੋ ਖੀਰੇ ਬੱਚੇ ਆ ਤੇ ਇੱਕ ਵੱਡਾ ਇਹਦਾ ਜੀ।
ਉਹ ਛੋਟਾ ਇਹਦਾ ਗਾ, ਜਿਹੜਾ ਵੱਡਾ ਉਹ ਇਹਦਾ ਗਾ, ਵੱਡਾ ਇਹਦਾ ਗਾ।
ਠੀਕ ਆ ਦੋਸਤੋ, ਆਪਾਂ ਨਾਲ ਸ਼ਾਟ ਲਾ ਲਿਆ।
ਹਾਂ, ਤੇ ਜਿਹੜਾ ਭੂਰਾ ਬੱਚਾ ਉਹ ਹੋਰ ਬੱਕਰੀ ਦਾ।
ਠੀਕ ਆ ਬਾਈ।
ਹਾਂ, ਉੱਧਰ ਬੈਠੀ ਆ।
ਇੱਕ ਜਿਹੜਾ ਤੁਸੀਂ ਪੱਕਾ ਲੋਹਾ ਰੱਖੀ ਬੈਠੇ ਹੋ ਬੱਕਰਾ।
ਉਹਦੀ ਮਾਂ ਮੈਂ ਸ਼ੇਰੇ ਨੂੰ ਵੇਚਤੀ ਸੀ, ਉਹ ਬਾਈ 4 ਬੱਕਰੀਆਂ ਲੈ ਗਿਆ ਸੀ ਮਰਾਦ ਵਾਲੇ ਤੋਂ ਆ, ਤੇ ਉਹ 4 ਬੱਕਰੀਆਂ ਲੈ ਗਿਆ ਸੀ ਧੱਕੇ ਜਿਹੇ ਨਾਲ, ਉਹਦੀ ਮਾਂ ਉਹਨੂੰ ਦੇਤੀ ਸੀ, ਲੋਹੀ ਸੀ ਮਾਂ ਉਹਦੀ।
ਹਾਂਜੀ,
ਅੱਜ ਵੀ ਉਹਦੇ ਘਰੇ ਖੜੀ ਆ ਬਾਈ, ਬਹੁਤ ਚੰਗੀਆਂ ਪੱਠਾਂ ਉਹਦੇ ਘਰੇ ਉਹਨੇ ਬੱਕਰੀ ਨੇ ਤਿਆਰ ਕਰੀਆਂ।
ਠੀਕ।
ਤੇ ਚਲ ਉਹ ਆਪਾਂ ਨੂੰ ਗੁਰੂ ਮੰਨਦਾ। ਇੱਕ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਮੈਂ ਵੀ ਮਾਣ ਸਤਿਕਾਰ ਇੰਨਾ ਮਿਲਿਆ ਤੁਹਾਡੇ ਵਰਗੇ ਭਰਾਵਾਂ ਦੇ ਸਿਰ ਤੇ, ਆਪਾਂ ਨੂੰ ਫੂਲੇ ਵਾਲੀ ਕਮੇਟੀ ਆ, ਉਹਨਾਂ ਨੇ ਵੀ ਆਪਦੇ ਨਾਲ ਜੋੜਿਆ ਪਹਿਲਾਂ ਤੋਂ, ਬਹੁਤ ਵਧੀਆ ਸਤਿਕਾਰ ਦਾ ਬਾਈ ਜਗਦੇਵ ਵਰਗੇ ਬਾਈ ਗੁਰਪ੍ਰੀਤ ਵਰਗੇ, ਡਾਕਟਰ ਬਲਵਿੰਦਰ ਨੇ ਆਪਾਂ ਨੂੰ ਸਨਮਾਨ ਕਰਿਆ, ਤੁਸੀਂ ਸਨਮਾਨ ਕਰਿਆ ਬਾਈ, ਤੁਹਾਡਾ ਵੀ ਧੰਨਵਾਦ ਆ।
ਹਾਂਜੀ ਹਾਂਜੀ, ਹੂੰ, ਹਾਂਜੀ ਹਾਂਜੀ
ਰਾਜਵੀਰ ਹੋ ਗਿਆ ਬਾਈ, ਗੁਰਜੀਤ ਹੋ ਗਿਆ, ਤੂੰ ਹੋ ਗਿਆ ਬਾਈ, ਮਾਲਵਾ goat farm ਵਾਲੇ ਆ, ਉਹਨਾਂ ਨੇ ਵੀ ਘਰੇ ਆ ਕੇ ਮੈਨੂੰ ਸਨਮਾਨ ਕਰਕੇ ਗਏ ਆ।
ਹਾਂਜੀ ਹਾਂਜੀ
ਉਹ ਮੈਨੂੰ ਪਤਾ ਜਾਂ ਉਹਨਾਂ ਨੂੰ ਪਤਾ ਮੈਨੂੰ ਕੀ ਸਨਮਾਨ ਕਰਕੇ ਗਏ।
ਹਾਂਜੀ ਹਾਂਜੀ,
ਬਹੁਤ ਬੰਦੇ ਇਹੋ ਜਿਹੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਦੱਸਦਾ, ਇਹ ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ, ਉਹ ਬਾਈਆਂ ਨੂੰ ਵੀ ਕੋਲੇ ਸੱਦਾਂਗੇ।
ਠੀਕ ਹੈ ਜੀ।
ਤੇ ਜਾਣੀ ਇਸ ਕਿੱਤੇ ਨੇ ਮੈਨੂੰ ਪਰਮਜੀਤ ਤੋਂ ਪੰਮਾ ਬੱਕਰੀਆਂ ਵਾਲਾ ਬਣਾਤਾ ਤੇ ਮੈਨੂੰ ਇੰਨਾ ਕੁ ਮਾਣ ਸਤਿਕਾਰ ਦਿੱਤਾ, ਮੇਰੀ ਇੰਨੀ ਔਕਾਤ ਹੈ ਨਹੀਂ ਸੀ।
ਹਾਂਜੀ, ਹੂੰ। ਅੱਜ ਹਰ ਬੰਦਾ ਸਤਿਕਾਰ ਨਾਲ ਪੰਮਾ ਬਾਈ ਕਹਿ ਕੇ ਤੁਹਾਡਾ ਨਾਮ ਲੈਂਦਾ ਹਨਾ।
ਹਾਂ, ਪੰਮਾ ਬਾਈ ਕਹਿ ਕੇ ਬੁਲਾਉਂਦਾ, ਬਸ ਉਹ ਇਹਨਾਂ ਦੀ ਸਾਰੀ ਬਦੌਲਤ ਆ ਬਾਈ।
ਬਾਈ ਇੱਕ ਤੁਹਾਡਾ ਲੰਮਾ ਤਜਰਬਾ ਹੋਰ ਆਪਾਂ ਜਾਣਕਾਰੀ ਲੈਣੀ ਹੈ ਛੋਟੀ ਜੀ। ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਵੀ ਨਾਲ ਦੇ ਬੰਦੇ ਬਹੁਤ ਸੀ ਜਿਹੜੇ ਵਪਾਰ ਲਾਈਨ 'ਚ ਪੈ ਗਏ।
ਹਾਂ ਬਾਈ।
ਬਾਈ ਵਪਾਰ ਦੀ ਉਮਰ ਕਿੰਨੀ ਕੁ ਹੁੰਦੀ ਆ, ਜਾਂ ਫਿਰ ਜਿਹੜੇ ਬੰਦੇ ਤੁਹਾਡੇ ਵਰਗੇ ਆ ਲੰਮਾ ਸਮਾਂ ਸਬਰ ਨਾਲ ਕੰਮ ਕਰਦੇ ਆ, ਵਪਾਰ ਦੀ ਉਮਰ ਵੱਡੀ ਆ ਜਾਂ ਬਰੀਡਿੰਗ ਤੇ ਜਿਹੜਾ ਬੰਦਾ ਕੰਮ ਕਰਦਾ ਉਹ ਕੰਮ?
ਬਾਈ ਦੇਖੋ, ਗੱਲ ਐ ਵੀ ਦੋਨਾਂ ਚੀਜ਼ਾਂ ਦੀ ਕੋਈ ਵੱਡੀ ਆ।
ਹੂੰ,
ਵਪਾਰ ਦੀ ਉਹਦੀ ਲੰਮੀ ਉਮਰ ਵੱਡੀ ਆ ਜਿਹਦੇ ਕੋਲੇ ਚਾਰ ਪੈਸੇ ਆ, ਘਾਟਾ ਵਾਧਾ ਝੱਲ ਸਕਦਾ।
ਹਾਂਜੀ
ਜਿਹੜਾ ਬੰਦਾ ਹੁਣ ਮੈਂ ਕਹਾਂ ਵੀ ਲੱਖ 2 ਲੱਖ ਨਾਲ ਚਲਾ ਕੇ ਬਹਿ ਜਾਂ, ਕੱਲ੍ਹ ਨੂੰ ਕੋਈ ਘਾਟਾ ਪੈ ਜੇ, ਸੋਚ ਸਮਝ ਕੇ ਚੱਲਦਾ, ਉਹ ਜਿਹਨੇ ਥੋੜਾ ਹੁਣ ਕਰਨਾ ਯਾਰ ਬਾਈ, ਉਹ ਘਾਟਾ ਹੀ ਖਾਊਗਾ।
ਬਾਕੀ ਸੋਚ ਸਮਝ ਕੇ ਚੱਲਦਾ।
ਹਾਂਜੀ।
ਜਿਹਦੇ ਕੋਲ ਪ੍ਰੋਜੈਕਟ ਹੈਗਾ ਆਪਦਾ, ਜੇਬ ਕੰਮ ਕਰਦੀ ਆ, ਉਹ ਘਾਟੇ ਵਾਧੇ ਝੱਲ ਕੇ ਵੀ ਗਾਂਹ ਨੂੰ ਵਧੀ ਜਾਊ।
ਹੂੰ
ਪਰ ਜਿਹੜਾ ਬਰੀਡਿੰਗ ਵਾਲਾ ਬਾਈ, ਇਹਦੇ ਤੇ ਸਬਰ ਬਾਹਲਾ ਕਰਨਾ ਪੈਂਦਾ, ਬੜਾ ਲੰਮਾ ਸਮਾਂ ਸਬਰ ਕਰਨਾ ਪੈਂਦਾ।
ਹੂੰ।
ਜਿਹੜਾ ਤਾਂ ਸਬਰ ਕਰ ਗਿਆ ਤੇ ਉਹ ਤਾਂ ਤਰ ਗਿਆ।
ਹਾਂਜੀ
ਜਿਹੜਾ ਮੇਰਾ ਤਜਰਬਾ ਜਾਣੀ ਆਪਦੇ ਪਸ਼ੂਆਂ ਦੇ ਵਿੱਚ ਆ, ਤੇ ਪ੍ਰਮਾਤਮਾ ਮਿਹਰ ਕਰੇ ਐਂ ਬਸ ਸਬਰ ਸੰਤੋਖ ਜਾਂ ਦੇ ਹੀ ਰੱਖੇ, ਫਿਰ ਬਹੁਤ ਕੁਛ ਹੈ ਇਹਨਾਂ 'ਚ।
ਹਾਂਜੀ ਹਾਂਜੀ। ਠੀਕ ਹੈ ਬਾਈ।
ਬੜੀਆਂ ਤੱਤੀਆਂ ਠੰਡੀਆਂ ਹਵਾਵਾਂ ਇਹਨਾਂ ਦੇ ਪਸ਼ੂਆਂ ਤੇ ਵੀ ਵਗੀਆਂ, ਆਪਦੇ ਤੇ ਵੀ ਵਗੀਆਂ, ਬਹੁਤ ਕੁਛ ਦੇਖਿਆ।
ਹਾਂਜੀ।
ਤੇ ਪਰ ਕਰਮ ਵਾਲਿਆਂ ਨੇ ਡਿੱਗਦੇ ਢਹਿੰਦੇ ਨੂੰ ਇੱਥੋਂ ਤੱਕ ਲੈ ਆਂਦਾ।
ਠੀਕ ਹੈ ਜੀ। ਜਿਵੇਂ ਪੁਰਾਣਾ ਸਮਾਂ ਸੀਗਾ ਜੀ, ਬੱਕਰੀਆਂ ਦੇ ਰੇਟ ਘੱਟ ਹੁੰਦੇ ਸੀਗੇ ਹਨਾ, ਇੰਨੀ ਲੋਕਾਂ ਦੇ ਵਿੱਚ ਬੱਕਰੀਆਂ ਪ੍ਰਤੀ ਖਿੱਚ ਨਹੀਂ ਹੁੰਦੀ ਸੀਗੀ। ਹੁਣ ਮੰਡੀਆਂ ਵੀ ਲੱਗਦੀਆਂ, ਬਾਕੀ ਹੋਰ ਵੀ ਬਹੁਤ ਤਰੀਕੇ ਹੈਗੇ ਜਿਨ੍ਹਾਂ ਕਰਕੇ ਬੱਕਰੀ ਪਾਲਣ ਮਸ਼ਹੂਰ ਹੋ ਗਿਆ ਜੀ।
ਖੜ ਜਾ ਇੱਥੇ, ਆ ਜਾ ਤੂੰ ਨੇੜੇ ਹੋਈ ਬੱਕਰੀ ਦੇ।
ਪੁਰਾਣੇ ਸਮੇਂ ਦੇ ਬੱਕਰੀ ਪਾਲਣ ਤੇ ਅੱਜ ਦੇ ਸਮੇਂ ਦੇ ਇਸ ਕਿੱਤੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜਾ ਪੁਰਾਣਾ ਸਮਾਂ ਸੀ ਨਾ, ਉਦੋਂ ਰੋਹੀ ਬਹੁਤ ਖੁੱਲੀ ਸੀ।
ਹੂੰ।
100 ਬੱਕਰੀ ਮੈਂ ਇਕੱਲੇ ਜਵਾਕ ਨਾਲ ਹੱਕੀ ਫਿਰਦਾ ਸੀ, ਇੰਨੇ ਮੈਂ ਕੱਚੀਆਂ ਪਈਆਂ। ਹੁਣ ਤਾਂ ਸੜਕ ਤੇ ਹੁਣ ਇਕੱਲੇ ਜਵਾਕ ਨੂੰ ਭੇਜ ਹੀ ਨਹੀਂ ਸਕਦੇ ਬੱਕਰੀਆਂ ਲੈ ਕੇ।
ਹਾਂਜੀ।
ਹੈਂ, 100 ਬੱਕਰੀ ਮੈਂ ਇਕੱਲੇ ਛੋਟੇ ਜਿਹੇ ਜਵਾਕ ਨਾਲ ਮਤਲਬ ਬਹੁਤ ਸਾਲ ਚਾਰੀਆਂ। ਮਤਲਬ ਦੂਜੇ ਬੰਦੇ ਨੂੰ ਪੱਠਾਂ ਪੁੱਠਾਂ ਜਿਹੀਆਂ ਕਢਾ ਕੇ ਨਾ, ਤੁਸੀਂ ਇੱਧਰ ਲੈ ਜਾਓ ਇਹਨਾਂ ਨੂੰ, ਵੀ ਬੱਕਰੇ ਵਿੱਚ ਫਿਰਦੇ, ਉਦੋਂ ਬੱਕਰੇ ਵਿੱਚ ਹੁੰਦੇ ਸੀ।
ਅੱਛਾ ਬਾਈ। ਅੱਛਾ।
ਤੇ ਪਰ ਜਿਹੜਾ ਹੋਣ ਵਾਲਾ ਯੁੱਗ ਆ ਬਾਈ, ਇਹਦਾ ਵਿਗਿਆਨ ਕੀ ਹੋ ਗਿਆ।
ਹੂੰ।
ਹੁਣ ਤਾਂ ਗੱਲ ਐ ਵੀ ਜਿਹਨੇ ਹੁਣ ਘਰੇ ਘੁਰੇ ਸਾਂਭਣੀਆਂ ਤੇ ਵਧੀਆ ਖੁਰਾਕ ਦੇਣੀ ਆ, ਘਰੇ ਵੀ ਸਾਂਭ ਸਕਦਾ, ਇਹੋ ਜਿਹੀ ਗੱਲ ਨਹੀਂ ਵੀ ਘਰੇ ਸਾਂਭਦੀਆਂ ਨਹੀਂ, ਤੇ ਜਿਹਨੇ ਆਪ ਗੌਰ ਕਰਨੀ ਆ।
ਹਾਂਜੀ।
ਤੇ ਬਾਹਰਲਾ ਤੁਹਾਨੂੰ ਪਤਾ ਹੀ ਆ ਫਿਰ, ਇਹ ਤਾਂ ਹੁਣ ਮੁਫਤੀ ਵਾਲਾ ਹੀ ਰੱਖ ਲਓ, ਜਿਹਦੇ 'ਚ ਹਿੰਮਤ ਹੈਗੀ, ਗੋਡਿਆਂ ਦੇ ਸਪਰਿੰਗ ਕੰਮ ਕਰਦੇ ਆ ਨਾ, ਤੇ ਮੁਫਤੀ ਵਾਲਾ 4 ਕੁ ਮਹੀਨੇ ਖਰਚਾ ਇਹਨਾਂ ਦਾ ਤੇ ਚੱਲੀ ਜਾਂਦਾ ਵਧੀਆ ਜੁਗਾੜ।
ਹੂੰ। ਮੁਫਤੀ ਵਾਲਾ ਜੀ। ਹਾਂ, ਸਹੀ ਹੈ ਜੀ। ਬਹੁਤ ਬੰਦੇ ਬਈ ਕੰਮ ਛੱਡ ਜਾਂਦੇ ਨਵੇਂ ਜਿਹੜੇ ਹੁੰਦੇ ਆ, ਵੇਖ ਕੇ ਵੀਡੀਓ ਵਾਡੀਓ ਬੱਕਰੀਆਂ ਲੈ ਲੈਂਦੇ ਆ। ਬਾਅਦ ਦੇ ਵਿੱਚ ਜਦੋਂ ਘਰੇ ਆਉਂਦਾ ਜਾਨਵਰ, ਉਹ ਗੱਲਾਂ ਦਾ ਫਰਕ ਹੋਰ ਹੁੰਦਾ ਹਨਾ, ਵੀਡੀਓ 'ਚ ਗੱਲਾਂ ਹੋਰ ਹੁੰਦੀਆਂ ਦੇਖੀਆਂ, ਜਦੋਂ ਘਰੇ ਜਾਨਵਰ ਨਾਲ ਆਪਦਾ ਮੱਥਾ ਖਪਾਈ ਹੁੰਦੀ ਉਦੋਂ ਗੱਲ ਹੋਰ ਹੁੰਦੀ ਆ। ਕਹਿ ਦਿੰਦੇ ਆ ਵੀ ਬੱਕਰੀ ਤਾਂ ਸਾਡੇ ਤੋਂ ਰੱਜਦੀ ਨਹੀਂ, ਬੀਟਲ ਬੱਕਰੀ ਰੱਜਦੀ ਨਹੀਂ, ਹੁਣ ਆਪਾਂ ਬਰਬਰੀਆਂ ਦੇ ਕੰਮ ਕਰਨਾ।
ਹਾਂ
ਇਸ ਚੀਜ਼ ਬਾਰੇ ਵੀ ਦੱਸੋ ਵੀ ਬੱਕਰੀ ਰੱਜਦੀ ਕਿਵੇਂ ਆ?
ਬਈ, ਰੱਜਣ ਦਾ ਤਾਂ ਕੰਮ ਹੈ ਜੇ ਬੰਦਾ ਆਪ ਉੱਤੇ ਆ।
ਹਾਂਜੀ।
ਜਿਹੜੇ ਬੰਦੇ ਨੇ ਮਤਲਬ ਹੁਣ ਫਾਰਮ 'ਚ ਬੱਕਰੀਆਂ ਰੱਖ ਲਈਆਂ, ਮੰਨ ਕੇ ਚੱਲੋ ਬੰਦੇ ਛੱਡ ਤੇ ਜਾਂ ਬਈਏ ਛੱਡ ਤੇ, ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ, ਉਹਨਾਂ ਨੇ ਤਾਂ ਬੱਠਲ ਭਰਿਆ ਸਿੱਟਤਾ, ਭਾਵੇਂ ਕਿੰਨਾ ਹੀ ਦਾਣਾ ਪਿਆ ਉਹਨਾਂ ਕੋਲੇ, ਪਰ ਇਹਦੀ ਲਿਮਟ ਆ, ਲਿਮਟ ਨਾਲ ਬੰਦਾ ਆਪ ਗੌਰ ਨਾਲ ਸਾਰਾ ਕੁਝ ਕਰਾਉਂਦਾ ਤਾਂ ਘਰੇ ਵੀ ਠੀਕ ਆ।
ਹੂੰ। ਹਾਂਜੀ।
ਜਿਹੜੀ ਬਰਬਰੀ ਵਾਲੀ ਆ, ਬੀਟਲ ਬੱਕਰੀ ਹਰੇਕ ਦੇ ਊਂ ਵੱਸ ਦੀ ਗੱਲ ਨਹੀਂ, ਵੱਸ ਦੀ ਗੱਲ ਨਹੀਂ।
ਨਹੀਂ ਵਾਸਤੇ।
ਇਹ 2 ਘੰਟੇ ਦਾ ਗੇੜਾ ਤਾਂ ਫਿਰ ਭਾਲ ਦੂਗੀ, ਚਾਹੇ ਘਰੇ ਜਿੰਨਾ ਮਰਜ਼ੀ ਪਾਈ ਜਾ। ਹੁਣ ਇਹ ਸਾਡੀਆਂ ਬੱਕਰੀਆਂ ਹੀ ਸਿਆਲ 'ਚ 2-3 ਮਹੀਨੇ ਘਰੇ ਰੱਖਦੇ ਆ, ਸਾਨੂੰ ਪਤਾ ਘਰੇ ਇਹ ਨਹੀਂ ਲੋਟ ਆਉਣਾ, ਘਰੇ ਵੀ ਅਸੀਂ ਰੇਹੜੀਆਂ ਤੇ ਡਾਹਣੀਆਂ ਡੱਪਾ ਪਿੱਪਲ ਬਰੋਟੇ ਜੋ ਵੀ ਕੋਈ ਸਾਡੇ ਡਿੱਕੇ ਆਉਂਦਾ, ਅਸੀਂ ਘਰੇ ਲਿਜਾ ਕੇ ਵੀ ਪਾਉਣੇ ਆ ਇਹਨਾਂ ਨੂੰ।
ਹਾਂਜੀ। ਅੱਛਾ ਜੀ। ਹਾਂਜੀ।
ਤੇ ਪਰ ਬਾਹਰ ਵਰਗੀ ਗੱਲ ਹੈ ਨਹੀਂ ਬਾਈ, ਖਰਚਾ ਬਹੁਤ ਘੱਟ ਜਾਂਦਾ।
ਠੀਕ ਹੈ ਬਾਈ। ਹੂੰ।
ਤੇ ਜਿਹੜੀ ਬਰਬਰੀ ਆ, ਬਰਬਰੀ ਬੱਕਰੀ ਵੀ ਬਹੁਤ ਸਿਆਣੀ ਆ। ਸਾਡੇ ਇੱਕ ਦੋ ਘਰਾਂ ਦੀਆਂ ਇੱਕ ਇੱਕ ਦੋ ਦੋ ਰੱਖੀਆਂ, ਮਤਲਬ ਉਹਨਾਂ ਨੂੰ ਵਿਚਾਰਿਆਂ ਨੂੰ ਇੰਨੀ ਜਾਣਤ ਨਹੀਂ, ਸਾਡੇ ਨੇ ਇੰਨਾ ਮਾਹੌਲ ਜਿਹਾ ਹੈ ਨਹੀਂ।
ਹਾਂਜੀ
ਕੋਈ ਨਹੀਂ ਕਰਾਂਗੇ ਉਹਨਾਂ ਨੂੰ ਤੁਹਾਡੇ ਨਾਲ ਮਿਲਾਵਾਂਗੇ ਜਾਣਕਾਰੀ, ਚੰਗੇ ਜਾਨਵਰ ਲਿਆ ਕੇ ਪਿੰਡ 'ਚ 2-4 ਬੰਦਿਆਂ ਨੂੰ ਦੇਵਾਂਗੇ ਬਰਬਰੀਆਂ, ਤੇ ਉਹਨਾਂ ਦੀ ਸਾਂਭ ਸੰਭਾਲ ਸੌਖੀ ਆ ਬਾਈ, ਮੱਝਾਂ ਗਾਈਆਂ 'ਚ ਹੀ ਆਪਦਾ ਪਲ ਜਾਂਦੀਆਂ ਉਹ।
ਹਾਂਜੀ ਹਾਂਜੀ। ਠੀਕ ਹੈ ਬਾਈ। ਠੀਕ ਹੈ ਜੀ।
ਹੋਰ ਬਾਈ ਕੋਈ ਗੱਲ ਕਹਿਣੀ ਚਾਹੋਗੇ ਆਖਰ ਤੇ ਆਪਣੇ ਤਜਰਬੇ ਚੋਂ ਨਵੇਂ ਬੰਦਿਆਂ ਨੂੰ, ਜਿਹੜੇ ਪੂਰੇ ਚਾਅ ਨਾਲ ਜਾਂ ਪੈਸਾ ਲਾ ਕੇ ਵਧੀਆ ਇਸ ਕੰਮ 'ਚ ਆਉਂਦੇ ਆ ਪਰ ਜਾਣਕਾਰੀ ਦੀ ਘਾਟ ਕਰਕੇ ਕਿਤੇ ਨਾ ਕਿਤੇ ਫੇਲ ਹੋ ਜਾਂਦੇ ਆ, ਤੁਸੀਂ ਉਹਨਾਂ ਬੰਦਿਆਂ ਨੂੰ ਆਪਦੇ ਤਜਰਬੇ ਦੇ ਵਿੱਚੋਂ ਕੀ ਸੁਨੇਹਾ ਦੇਣਾ ਚਾਹੋਗੇ?
ਬਾਈ ਉਹਨਾਂ ਬੰਦਿਆਂ ਨੂੰ ਜਿਵੇਂ ਸੁਨੇਹਾ ਆਪਣਾ ਇਹ ਆ ਵੀ ਪਹਿਲੀ ਗੱਲ ਤਾਂ ਆਪਦੀ ਟ੍ਰੇਨਿੰਗ ਲੈਣ, ਕਿਤੋਂ ਵੀ ਲੈਣ, ਚੰਗੀ ਸੰਸਥਾ ਤੋਂ ਆਪਦੀ ਟ੍ਰੇਨਿੰਗ ਲੈਣ।
ਹੂੰ
ਟ੍ਰੇਨਿੰਗਾਂ ਹੁਣ ਥਾਂ ਥਾਂ ਚੱਲੀ ਜਾਂਦੀਆਂ। ਹੁਣ ਬਾਈ ਰਾਜਵੀਰ ਲਾਉਂਦਾ ਟ੍ਰੇਨਿੰਗ ਭਲਾਈ ਜਾਣੇ, ਡਾਕਟਰ ਤੁੰਗ ਵਾਲੀ ਤੋਂ ਬਲਵਿੰਦਰ ਮਾਨ ਆ ਉਹ ਲਾਉਂਦਾ, ਇਸ ਸਾਰ ਵਾਲੇ ਮੁੰਡੇ ਹਰਿਆਣੇ ਤੋਂ, ਹੋਰ ਵੀ ਇੱਕ ਦੋ ਸੰਸਥਾ ਹੈਗੀਆਂ ਗੀਆਂ, ਤੇ ਟ੍ਰੇਨਿੰਗ ਲੈਣ।
ਹੂੰ ਹਾਂਜੀ।
ਤੇ ਟ੍ਰੇਨਿੰਗ ਤੋਂ ਬਾਅਦ ਵੀ ਤੇਜ਼ੀ ਨਾ ਕਰਨ ਪਸ਼ੂ ਲੈਣ ਦੀ, ਵੀ ਟ੍ਰੇਨਿੰਗ ਲੈ ਲਈ ਤੇ ਆਪਾਂ ਪਸ਼ੂ ਲੈ ਆਈਏ, ਨਹੀਂ।
ਹਾਂਜੀ। ਹਾਂਜੀ।
ਉਹਨਾਂ ਨੂੰ ਜਿਵੇਂ ਹੁਣ ਅਸੀਂ ਬਾਹਰ ਫਿਰਨ ਵਾਲੇ ਬੰਦੇ ਆ ਪੁਰਾਣੇ, ਉਹਨਾਂ ਕੋਲੇ ਜ਼ਰੂਰ ਘੰਟਾ 2 ਘੰਟੇ ਟਾਈਮ ਕੱਢ ਕੇ ਬੈਠਣਾ ਚਾਹੀਦਾ, ਜਾਣਕਾਰੀ ਲੈਣੀ ਚਾਹੀਦੀ ਹੈ। ਕਿਸੇ ਤੋਂ ਲੈਣ, ਇਹ ਨਹੀਂ ਆਪਾਂ ਕਹਿੰਦੇ ਵੀ ਆਪਣੇ ਕੋਲੇ ਆਉਣ, ਕਿਸੇ ਬੰਦੇ ਕੋਲੇ ਆਪਦੇ ਨੇੜੇ ਵਾਲੇ ਕੋਲੇ, ਨਜ਼ਦੀਕੀ ਕੋਲੇ ਜਾਣ ਤੇ ਉਹ ਤੋਂ ਜਾਣਕਾਰੀ ਚੰਗੀ ਪ੍ਰੋਪਰ ਲੈ ਕੇ ਫਿਰ ਕੰਮ ਕਰਨ।
ਹਾਂਜੀ।
ਕੰਮ ਕਰਨ ਚੰਗੇ ਪਸ਼ੂਆਂ ਤੋਂ, ਚਾਹੇ ਇੱਕ ਰੱਖ ਲੈਣ, ਚਾਹੇ ਦੋ ਰੱਖ ਲੈਣ, ਚਾਹੇ ਪੰਜ ਰੱਖ ਲੈਣ, ਥੋੜ੍ਹੇ ਪਸ਼ੂਆਂ ਦੇ ਕੰਮ ਕਰਨ ਚੰਗੇ ਜਾਨਵਰਾਂ ਤੋਂ।
ਹੂੰ ਠੀਕ ਹੈ ਜੀ।
ਮਾੜੇ ਜਾਨਵਰਾਂ ਤੋਂ ਮੁੜ ਕੇ ਵੇਚਣੇ ਬਹੁਤ ਬਹੁਤ ਔਖਾ।
ਠੀਕ ਹੈ ਜੀ।
ਦੋ ਤਿੰਨਾਂ ਬੰਦਿਆਂ ਨੇ ਮੈਂ ਆਪ ਵੇਚ ਕੇ ਆਇਆ, ਕਿਸੇ ਹੋਰ ਬੰਦਿਆਂ ਦੇ ਦਵਾਏ ਵੇ, ਵੇਚਣੇ ਬਹੁਤ ਔਖਾ ਮਾੜੇ ਜਾਨਵਰ ਬਾਈ, ਫਿਰ ਘਾਟਾ ਵੀ ਹੁੰਦਾ, ਮਨ ਦੁਖੀ ਹੁੰਦਾ, ਹਨਾ, ਔਖਾ ਹੋ ਜਾਂਦਾ।
ਹਾਂਜੀ। ਹੂੰ
ਤੇ ਪਰ ਜਾਣਕਾਰ ਬੰਦੇ ਨੂੰ ਨਾਲ ਲੈ ਕੇ ਆਪਦੀ ਜਾਣਕਾਰੀ ਲੈ ਕੇ ਵਧੀਆ ਢੰਗ ਨਾਲ ਪਸ਼ੂ ਲੈਣ ਤੇ ਕੋਈ ਘਾਟੇ ਵਾਲੀ ਗੱਲ ਨਹੀਂ ਬਾਈ। ਇਹ ਜਿਹੜੇ ਆਪਣਾ ਹੁਣ ਮਰਨ ਜੰਮਣ ਇਹਨਾਂ ਚੱਲਦਾ ਹੀ ਆ, ਇਹ ਤਾਂ ਆਪਣੇ ਬੰਦਿਆਂ ਨੂੰ ਵੀ ਹੋ ਜਾਂਦਾ ਹਨਾ, ਘਾਟੇ ਵਾਧੇ ਚੱਲਦੇ ਰਹਿੰਦੇ ਆ, ਪਰ ਇਹ ਘਾਟੇ ਵਾਧੇ ਬਾਈ ਪੂਰੇ ਕਰਦੀਆਂ।
ਹਾਂਜੀ।
ਜੇ ਇੱਕ ਸਾਲ ਕੋਈ ਹੋ ਗਈ ਉਨੀ ਨਿੱਕੀ ਗੱਲ ਘਾਟੇ ਵਾਧੇ ਵਾਲੀ, ਦੂਜੇ ਸਾਲ ਕਹਿ ਜਾਂਦੀਆਂ ਕੋਈ ਗੱਲ ਨਹੀਂ, ਤੂੰ ਦਿਲ ਨਾ ਛੱਡ, ਕਰਾਂਗੇ ਪੂਰਾ।
ਠੀਕ ਹੈ ਜੀ। ਹਾਂਜੀ। ਹੂੰ
ਜਾਣੀ ਐਂ ਵੀ ਕੰਮ ਨਹੀਂ ਮਾੜਾ, ਕੰਮ ਬਹੁਤ ਚੰਗਾ ਬਾਈ। ਸਾਨੂੰ ਤਾਂ ਹੁਣ ਜਿੰਨਾ ਕੁ ਤਜਰਬਾ ਆ, ਜਿੰਨਾ ਕੁ ਕਰਿਆ, ਸਾਡੇ ਵਾਸਤੇ ਬਹੁਤ ਹੀ ਚੰਗਾ। ਮੈਂ ਤਾਂ ਇਹਨਾਂ ਦੇ ਤੜਕ ਉੱਠ ਕੇ ਪੈਰੀ ਹੱਥ ਲਾਉਣਾ, ਮੈਂ ਇਹਨਾਂ ਨੂੰ ਬੱਕਰੀਆਂ ਕਹਿ ਕੇ ਨਹੀਂ ਬੁਲਾਉਂਦਾ, ਮੈਂ ਤਾਂ ਇਹਨਾਂ ਨੂੰ ਮੇਮਾ ਕਹਿ ਕੇ ਹੀ ਬੁਲਾਉਣਾ ਬਾਈ।
ਠੀਕ ਹੈ ਜੀ। ਹਾਂਜੀ।
ਹਾਂ ਵੀ ਸਾਡੇ ਭਾਰਤ ਇਹ ਮੇਮਾ ਹੀ ਆ, ਅੰਗਰੇਜ਼ਣਾਂ ਹੀ ਆ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਲਿਆਂਦਾ, ਘਾਤ ਹੈ ਨਹੀਂ ਸੀ ਇੱਥੋਂ ਤੱਕ ਆਉਣ ਦੀ।
ਠੀਕ ਹੈ।
ਹਾਂ ਬਹੁਤ ਮਤਲਬ ਪਰਮਾਤਮਾ ਨੇ ਵੀ ਸਬਰ ਦਿੱਤਾ, ਹੌਸਲਾ ਦਿੱਤਾ, ਡੋਲਣ ਨਹੀਂ ਦਿੱਤੇ, ਤੇ ਬਾਕੀ ਕਿਰਪਾ ਮਾਲਕ ਦੀ ਹੁਣ ਚੱਲੀ ਜਾਂਦਾ।
ਹੂੰ ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਇੰਨਾ ਕੀਮਤੀ ਸਮਾਂ ਦਿੱਤਾ ਹੈ ਨਾ, ਆਪਣੇ ਜਾਨਵਰ ਦਿਖਾਏ, ਆਪਦੇ ਤਜਰਬੇ ਦੱਸੇ। ਅਤੇ ਬਹੁਤ ਭਰਾ ਹੁਣ ਕਮੈਂਟ ਕਰਨਗੇ ਵੀ ਤੁਹਾਡਾ ਨੰਬਰ ਵੀ ਪੁੱਛਣਗੇ ਹੈ ਨਾ, ਅਤੇ ਨੰਬਰ ਜੇ ਤੁਸੀਂ ਦੱਸਣਾ ਚਾਹੋ ਤਾਂ ਦੱਸ ਸਕਦੇ ਹੋ ਜੀ।
ਹਾਂ ਬਾਈ, ਨੰਬਰ ਕੋਈ ਗੱਲ ਨਹੀਂ ਬਾਈ, ਨੰਬਰ 9872409787, ਕਿਸੇ ਟਾਈਮ ਫੋਨ ਲਾਉਣ, ਜਾਣਕਾਰੀ ਲੈਣੀ ਆ। ਪਰ ਇੱਕ ਗੱਲ ਜ਼ਰੂਰ ਆ ਬਾਈ, ਹੁਣ ਬੱਚਾ ਜੇ ਸੇਲ ਵਾਸਤੇ ਕੋਈ ਹੈ ਨਹੀਂਗਾ, ਸਾਲ ਲੱਗ ਜਾਊਗਾ, ਤੇ ਕੋਈ ਗੱਲ ਨਹੀਂ, ਜਦੋਂ ਚਾਹੇ ਅੱਧੀ ਰਾਤ ਫੋਨ ਲਾਉਣ ਬਾਈ, ਆਪਾਂ ਜੋ ਵੀ ਜਾਣਕਾਰੀ ਆ ਕੋਈ ਉਹ ਆਪਾਂ ਅਗਲੇ ਨਾਲ ਸਾਂਝੀ ਕਰਾਂਗੇ।
ਹਾਂਜੀ। ਹਾਂਜੀ।
ਤੇ ਬਾਕੀ ਇੱਕ ਥੋੜ੍ਹਾ ਜਿਹਾ ਹੋਰ ਸੁਨੇਹਾ ਦੇਣਾ ਚਾਹੁੰਦਾ ਪੁਰਾਣੇ ਬੰਦਿਆਂ ਨੂੰ ਵੀ, ਜਿਹੜੀਆਂ ਆਪਣੀਆਂ ਪੁਰਾਣੀਆਂ ਬੱਕਰੀਆਂ ਆਪਣੀਆਂ ਘਰੇ ਰੱਖੀਆਂ ਦੋ ਚਾਰ ਕੀ ਹੁੰਦੀਆਂ, ਉਹ ਯਾਰ ਕੱਟਣ ਵਾਲਿਆਂ ਨੂੰ ਨਾ ਦਿਆ ਕਰੋ।
ਠੀਕ ਹੈ ਜੀ। ਹਾਂਜੀ। ਹਾਂਜੀ।
ਆਪਾਂ ਉਹਨਾਂ ਤੋਂ ਇੰਨਾ ਰਿਜ਼ਕ ਲੈ ਕੇ ਵੀ ਆਪਾਂ ਕੱਟਣਾ ਹੁੰਦੇ ਨੇ। ਮੈਂ ਇੱਕ ਦੋ ਬੱਕਰੀਆਂ ਦੇਖੀਆਂ ਚੰਗੇ ਫਾਰਮਾਂ ਚੋਂ ਨਿਕਲ ਕੇ ਕਸਾਈਆਂ ਕੋਲੇ ਆਈਆਂ, ਤੇ ਉਹ ਬਾਈ ਉਹ 5-7 ਹਜ਼ਾਰ ਨਾਲ ਕੁਛ ਨਹੀਂ ਬਣਦਾ।
ਹੂੰ
ਚੰਗੇ ਪਸ਼ੂ ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾਇਆ ਨਾ, ਉਹਨਾਂ ਦੀ ਕਦਰ ਕਰੋ, ਉਹਨਾਂ ਨੂੰ ਦੱਬ ਦਿਓ ਘਰੇ, ਕੁਛ ਨਹੀਂ ਹੁੰਦਾ। ਹੁਣ ਆਹ ਬੱਕਰੀ 11 ਸੂਏ ਸੂਈ ਵੀ ਆਪਣੇ ਕੋਲੇ ਹੁਣ ਬਾਈ,
ਹਾਂਜੀ। ਠੀਕ ਆ ਬਾਈ।
ਇਹਦੇ ਵੀ ਮੂੰਹ 'ਚ ਦੇਖ ਲਓ ਤੁਸੀਂ, ਜਮਾਂ ਥੱਲੇ ਲੱਗੇ ਪਏ ਆ ਕੇ, ਤੇ ਪਰ ਨਹੀਂ ਅੱਧਾ ਪਰਿਵਾਰ ਬੈਠਾ ਇਹਦਾ ਵਿੱਚ ਯਾਰ, ਅੱਜ ਇਹਨੂੰ 10,000 ਦੀ ਵੇਚ ਕੇ ਕਿਸੇ ਨੂੰ ਕਸਾਈ ਨੂੰ ਕੀ ਕਰਾਂਗੇ?
ਦੰਦ, ਹਾਂ
ਪਰ ਜਿਹੜੇ ਚੰਗੇ ਪਸ਼ੂ ਕਿਸੇ ਦੇ ਵੀ ਫਾਰਮ ਜਾਂ ਮੈਂ ਇਹ ਨਹੀਂ ਕਹਿੰਦਾ ਵੀ ਚੰਗੇ ਜਿਹੜੇ ਨਾਮੀ ਬੰਦੇ ਆ ਨਾ, ਜਿਹੜੇ 5 5 4 4 ਚੰਗੇ ਜਾਨਵਰ ਆਪਣੇ ਪੁਰਾਣੇ ਆ ਨਾ, ਉਹਨਾਂ ਨੂੰ ਰੱਖੋ ਯਾਰ, ਨਾ ਉਹਨਾਂ ਨੂੰ ਫੱਟੇ ਤੇ ਭੇਜੋ, ਜ਼ਰੂਰ ਰੱਖੋ ਉਹਨਾਂ ਨੂੰ, ਸ਼ਾਨ ਹੁੰਦੀ ਆ ਫਾਰਮ।
ਹਾਂਜੀ। ਹੂੰ। ਹਾਂਜੀ, ਸ਼ਾਨ ਹੁੰਦੀ ਹੈ ਫਾਰਮ।
ਹੁਣ ਦੋ ਤਿੰਨ ਬੱਕਰੀਆਂ ਬੈਠੀਆਂ ਤੁਹਾਡੇ ਸਾਹਮਣੇ ਆ, ਦੰਦ ਸਾਰਾ ਕੁਝ ਦਿਖਾਇਆ ਤੁਹਾਨੂੰ।
ਹਾਂਜੀ।
ਤੇ ਨਹੀਂ ਯਾਰ, ਜ਼ਮੀਰ ਹੀ ਨਹੀਂ ਕੰਮ ਕਰਦੀ ਵੀ ਇਹਨਾਂ ਨੂੰ ਵੇਚ ਕੇ ਚਾਰ ਪੈਸੇ ਵੱਟ ਲਈਏ।
ਹੂੰ।
ਤੇ ਕਦਰ ਕਰੋ ਇਹਨਾਂ ਦੀ, ਤੇ ਨਹੀਂ ਡੋਲਣ ਦਿੰਦੀਆਂ, ਵਧੀਆ ਆਪਦਾ ਚਲਾਉਂਦੀਆਂ ਢਾਂਚਾ।
ਠੀਕ ਹੈ ਬਾਈ, ਧੰਨਵਾਦ ਜੀ ਬਹੁਤ ਬਹੁਤ। ਦੋਸਤੋ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੀਡੀਓ ਲੈ ਕੇ ਆਵਾਂਗੇ, ਜਿੱਥੇ ਜਿੱਥੇ ਬਾਈ ਦੀ ਬਲੱਡ ਲਾਈਨ ਆ ਹਨਾ, ਬੱਚੇ ਤਿਆਰ ਹੋ ਰਹੇ ਆ, ਬਰੀਡਰ ਖੜੇ ਆ, ਉਹ ਸਾਰੇ ਤੁਹਾਨੂੰ ਦਿਖਾਵਾਂਗੇ।
ਹਾਂ ਬਾਈ, ਲੱਗ ਜਾਣਗੇ 4 ਕੁ ਮਹੀਨੇ, 3-4 ਬੱਚੇ ਹੋਰ ਦਿਖਾਵਾਂਗੇ ਤੁਹਾਨੂੰ ਆਪਾਂ, ਆਪਣੇ ਘਰੋਂ ਗਏ ਵੇ ਜ਼ਰੂਰ ਦਿਖਾਵਾਂਗੇ ਬਾਈ।
ਠੀਕ ਹੈ ਜੀ,
ਹੌਸਲਾ ਦਿਓ ਸਾਰਿਆਂ ਨੂੰ ਜਿੰਨੇ ਵੀ ਤੁਹਾਡੇ ਨਾਲ ਜੁੜੇ ਵੇ ਆ, ਤੇ ਜ਼ਰੂਰ ਦਿਖਾ।
ਹਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਗੱਲਬਾਤ ਕਿਵੇਂ ਦੀ ਲੱਗੀ, ਬਾਈ ਦੇ ਜਾਨਵਰ ਕਿਵੇਂ ਦੇ ਲੱਗੇ।
ਹਾਂ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਤੇ ਬਾਈ ਪੰਮਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਦਿੱਤਾ। ਧੰਨਵਾਦ ਬਾਈ ਸਾਰਿਆਂ ਦਾ।